ਸਤਿਨਾਮ ਸ਼੍ਰੀ ਵਾਹਿਗੁਰੂ ਸਤਿ ਸ੍ਰੀ ਅਕਾਲ ਸਜਨ ਸੱਚਾ ਪਾਤਸ਼ਾਹ ਹੋ ਸਿਰਸਾ ਅੰਦੇਸਰੋ ਜਿਸ ਪਾਸ ਬਖਸ਼ੂ ਹੋਇ ਸੁਨਾਨ ਦਾ ਦੇਸਾ ਸੇ ਮਰੇ ਸੇ ਮਰੇ ਜੀਵਾ ਨਾਰਾਇਣ ਦੂਖ रोग ਤੂਖ ਸਭ ਮੇਂ ਤੁਸੀਂ ਵਰਪੂਰੇ ਮੇਂ ਪਾਪ ਤੋ ਜਾਇ ਰਹਾ ਜੀਵਨ ਮਤਵੀ ਆਜੈ ਸੰਤਿਰ ਗੱਲ ਦਾ ਸਰਨ ਪਏ ਜਪੀਂਂ ਦਇਆ ਦਾ ਨਾਨਕ ਜਾਚੈ ਸੰਤਿਰ ਗੱਲ ਦਾ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ